ਜਲਾਲਪੁਰੀਆ ਆ ਵੀ ਪਾਲਿਆ ਆ ਵੀ ਪਾਲਿਆ ਛਾ ਵੀ ਪਾਲਿਆ ਆਪਣੇ دیਵਾਨਿਆਂ ਦਾ ਦਿਲ ਲਵਾ ਵੀ ਪਾਲਿਆ ਕਮਾਲਪੁਰੇ ਵਿੱਚ ਆ ਕੇ ਜਲਵਾ ਦਿਖਾ ਵੀ ਪਾਲਿਆ ਇੰਦਰਪਾਲ ਨਾਲ ਯਾਰੀ ਪਗਾ ਵੀ ਪਾਲਿਆ ਆ ਵੀ ਪਾਲਿਆ ਛਾ ਵੀ ਪਾਲਿਆ ਤੇਰੇ ਜਿਹੜੇ ਜਲਾਲਪੁਰੀਏ ਨੂੰ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਇੰਦਰਪਾਲ ਦੇ ਨਾਲ ਯਾਰੀ ਹੈ ਜਲਾਲਪੁਰ ਦੀ ਧਰਤੀ ਇਹ ਦੁਨੀਆ ਦਾ ਟਾਪਰ ਹੈ ਇਹ ਦੁਨੀਆ ਦਾ ਬ੍ਰਾਂਡਡ ਹੈ ਇਹੋ ਜੇ ਮਲ ਨਿਤ ਨਿਤ ਨਹੀਂ ਮਾਮਾ ਜੰਮਦੀ ਹੈ ਇਹੋ ਜੇ ਮਲ ਨਿਤ ਨਿਤ ਨਹੀਂ ਮਾਮਾ ਜੰਮਦੀ ਹੈ ਇਹ ਜਲਾਲਪੁਰ ਦਾ ਪਾਲਾ ਮਰਿਆਂ ਦਾ ਝਾਫਾ ਏ ਪੁੱਠੇ ਸਿੱਤੇ ਦਾ ਮਾਰ ਚਾੜ ਦਾ ਕਿਟਾਪਾ ਏ ਬੋਟੇ ਬਾਈ ਕਰਦੇ ਗੱਲ ਯਾਰ ਚਾੜ ਦਾ ਕਿਟਾਪਾ ਏ ਕਮਾਲਪੁਰੇ ਵਿੱਚ ਜਲਾਲਪੁਰੀਆ ਪਾਲਾ ਇੱਕ ਵਾਰੀ ਦੱਸਿਓ ਕਿੰਨਾ ਪਿਆਰ ਆ ਮੇਲਾ ਗੁੰ인다 ਦੁਨੀਆ ਦਾ 스타 ਲੰਮੀ ਪਾਰੀ ਦਾ ਘੋੜਾ ਜੇ ਕਹਿ ਲਈਏ ਜਿਵੇਂ ਅਮਨ ਨੇ ਕਿਹਾ ਵੀ ਨਿਤ ਮਾਵਾ ਪੁੱਤ ਨਹੀਂ ਜੰਦੀਆਂ ਵਾਲ ਢਾਂਗੇ ਵਾਲਿਆ ਪਿਆਰ ਵੀ ਬੜਾ ਹੈ ਸੇਵਾ ਰਾਣਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਲੰਬੜ ਕੋਟ ਜੀ ਆਏ ਨੇ ਬੱਗੇ ਪਿੰਡ ਦੇ ਦੁੱਲੇ ਦਾ ਅਮਰੀਕਾ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇਹ ਪੈਰਸ਼ਨ ਕਰਵਾਏ ਦੇਬੇ ਭੰਡਾਲ ਦੀ ਬਦੌਲਤ ਕਹਿੰਦੇ ਜਲਾਲਪੁਰੀਏ ਪਾਲੇ ਨਾਲ ਪਿਆਰ ਬਣਿਆ ਜਦੋਂ ਪਾਲਾ ਅਮਰੀਕਾ ਵਿੱਚ ਰਹਿੰਦਾ ਤੇ ਇੱਕ ਦੋ ਮਹੀਨਿਆਂ ਬਾਅਦ ਕਹਿੰਦੇ ਕਿ ਸਟੂਲ ਵੀ ਵੀ ਹੈ ਪਰ ਹਾਲਚਲ ਅਮਨੇਆ ਦੋ ਕੁ ਮਹੀਨਿਆਂ ਬਾਅਦ ਵੀ ਕਿੱਦਾਂ ਤੂੰ ਸਾਡਾ ਪੁਰਾਣਾ ਯਾਰ ਹੈ ਸਾਡਾ ਪੁਰਾਣਾ ਭਰਾ ਜਲਾਲਪੁਰੀਆ ਪਾਲਾ ਯਾਰੀਆਂ ਨਿਭਾਉਣੀਆਂ ਜਾਣਦਾ ਹੈ ਯਾਰੀਆਂ ਲਾਉਣੀਆਂ ਜਾਣਦਾ ਮੈਂ ਵਿਸ਼ੇਸ਼ ਤੌਰ ਤੇ ਜਲਾਲਪੁਰੀਏ ਪਾਲੇ ਭਰਾ ਦਾ ਬੱਗੇਪਿੰਡ ਦੇ ਦੁੱਲੇ ਦਾ ਸੇਵੇ ਰਾਣੇ ਜੀ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਇੱਕ ਰੇਡਰ ਮੈਦਾਨ ਦੇ ਵਿੱਚ ਬੂਟੇ ਬਾਈ ਉਹ ਆਇਆ ਹੈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕੈਂਚੀਆਂ ਪਾੜ ਦਿੰਦਾ ਹੈ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਐਨ ਫੜੇ ਜੱਫੇ ਤੋਂ ਛੁੱਟ ਜਾਂਦਾ ਆਲਮਗੀਰ ਦੀ ਧਰਤੀ ਦਾ ਜਸ਼ਨ ਆਇਆ ਜਸ਼ਨ ਨੇ ਵੀ ਅੱਜ ਗੱਲ ਸਿਰੇ ਲਾਉਣੀ ਹੈ ਮੇਰੇ ਵੀਰੋ